ਤੇ ਜੰਮੂ ਦੇ ਹਾਲਾਤ ਵਿਖਾ ਦਈਏ ਕਿ ਜੇ ਡਿਜੀਟਲ ਇੰਡੀਆ ਬਣਨਾ ਹੈ, ਜੇ ਜੰਮੂ ਦੇ ਨਾਲ, J&K ਦੇ ਨਾਲ ਪੰਜਾਬ ਦੇ ਹੋਰ ਵੀ ਪਿੰਡ ਆ ਕੇ ਜੁੜਨੇ ਨੇ, ਪੰਜਾਬ ਦਾ ਕਿੰਨੇ ਜ਼ਿਲ੍ਹੇ ਜੁੜਨਗੇ, ਕਿੰਨੇ ਸ਼ਹਿਰ ਜੁੜਨਗੇ। ਔਰ ਪਹਿਲਾਂ ਹੀ ਹਾਲਾਤ ਵੇਖ ਲਓ ਤੁਸੀਂ ਕਿ ਇਹ ਲੇਬਰ ਚੌਂਕ ਹੈ, ਇਹ ਜੰਮੂ ਦਾ ਗੰਗਿਆਲ ਲੇਬਰ ਚੌਂਕ ਹੈ ਔਰ ਲੇਬਰ ਚੌਂਕ ਦੇ ਵਿੱਚ ਕਿੰਨੀ ਲੇਬਰ ਇਸ ਵੇਲੇ ਖੜੀ ਹੈ। ਔਰ ਕੀ ਕਾਰਨ ਹੈ ਕਿ ਡਿਜੀਟਲ ਇੰਡੀਆ ਹੋਵੇ ਤਾਂ ਕੰਮ ਵਾਸਤੇ ਇਸ ਤਰ੍ਹਾਂ ਲਾਈਨਾਂ ਲੱਗਣੀਆਂ ਪੈਣ, ਇਸ ਤਰ੍ਹਾਂ ਲੋਕ ਖੱਜਲ ਹੋਣ? ਆ ਤੁਸੀਂ ਹਾਲਾਤ ਵੇਖੋ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਿੱਛੇ ਹੋ ਕੇ ये तस्वीरें दिखाई जाए। ये सबकी तस्वीरें दिखाओ, पीछे हो जा, पीछे। इधर, इधर तस्वीरें दिखाओ कि कितने आदमी हैं, कितने आदमी। ये जम्मू में काम का ऐसा है कि काम कितनी दिहाड़ी है और लेबर कहाँ कहाँ से आई हुई है। और एक बताएं कि ये इंडस्ट्री एरिया लगता है, क्या ये इंडस्ट्री एरिया?
हाँ जी, हाँ जी।
ਗੱਲ ਕਰੀਏ ਤਾਂ ਇੱਥੇ ਭਰਾ ਖੜੇ ਨੇ। ਹਾਂਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕਿੱਥੋਂ ਦੇ ਰਹਿਣ ਵਾਲੇ ਹੋ ਪਿੱਛੋਂ?
ਮੈਂ ਪਿੱਛੇ ਪੰਜਾਬ ਦਾ ਰਹਿਣ ਵਾਲਾ ਜੀ।
ਪੰਜਾਬ ਦਾ? ਕਿਹੜੇ ਪੰਜਾਬ ਤੋਂ?
ਇਹ ਗੁਰਦਾਸਪੁਰ ਜੀ ਮਹਾਰਾਜ।
ਗੁਰਦਾਸਪੁਰ ਤੋਂ?
ਹਾਂਜੀ ਮਹਾਰਾਜ, ਜੰਮੂ ਕੰਮ ਕਰਨ।
ਕਿਹੜਾ ਸ਼ਹਿਰ ਹੈ?
ਇਹ ਗੁਰਦਾਸਪੁਰ ਜੀ।
ਸ਼ਹਿਰ ਗੁਰਦਾਸਪੁਰ ਹੈ।
ਹਾਂਜੀ।
ਇੱਥੇ ਕਿੰਨਾ ਸਮਾਂ ਹੋ ਗਿਆ ਜੰਮੂ 'ਚ?
ਇੱਥੇ ਹੋ ਗਿਆ ਕੋਈ 20-25 ਸਾਲ ਜੀ। ਹੈਂ? 20-25 ਸਾਲ ਹੋ ਗਏ ਮਹਾਰਾਜ।
20-25 ਸਾਲ ਹੋ ਗਏ। ਕੰਮ ਦੇ ਕੀ ਹਾਲਾਤ ਹੈ? ਕੋਈ ਕੰਮ ਮਿਲਦਾ ਇੱਥੇ, ਨਹੀਂ ਮਿਲਦਾ?
ਬੜਾ ਜੀ ਕਿਤੇ ਮੁਸ਼ਕਲ ਹੈਗਾ ਵਾ।
ਉਹ ਕਹਿੰਦੇ ਆ ਕਿ ਪੰਜਾਬ, ਜਿਹੜਾ ਪੰਜਾਬ ਹੈ ਜਾਂ ਆਪਣਾ ਭਾਰਤ ਦੇਸ਼ ਆ, ਸਾਰੇ ਡਿਜੀਟਲ ਹੋਣ ਜਾ ਰਹੇ ਆ। J&K ਜਿਹੜਾ, ਇਸ ਦਾ ਵੀ ਹਾਲਾਤ ਤੁਸੀਂ ਵੇਖ ਸਕਦੇ ਹੋ, ਲੇਬਰਾਂ ਇੱਥੇ ਵੀ ਚੌਂਕ ਭਰੇ ਹੋਏ ਆ।
ਹਾਂਜੀ, ਹਾਂਜੀ, ਸਰ, ਇਹੀ ਹਾਲ ਹੈ ਜੀ। ਉਹ ਮਜ਼ਦੂਰੀ ਹੈਗੀ ਹੈ, ਮਿਲਦੀ ਨਹੀਂ ਮਜ਼ਦੂਰੀ ਅੱਜ ਕੱਲ੍ਹ ਦੀ, ਹੈ ਹੀ ਨਹੀਂ ਅੱਜ ਕੱਲ੍ਹ।
ਮਜ਼ਦੂਰੀ ਕੰਮ ਬਹੁਤ ਬਹੁਤ ਘਟ ਗਏ ਆ।
ਬਹੁਤ ਜ਼ਿਆਦਾ ਘਟ ਗਏ ਕੰਮ ਜੀ, ਹੈ ਹੀ ਨਹੀਂ, ਕੰਮ ਹੈ ਹੀ ਨਹੀਂ ਰਹੇ ਜੀ।
ਹਾਂਜੀ, ਹਾਂਜੀ, ਕੰਮ ਘੱਟ ਹੈ। ਆ ਜਾ, ਆ ਜਾ, ਕੰਮ ਘੱਟ ਹੈ।
हाँ जी, ਕੰਮ ਘੱਟ है जी।
ਨਹੀਂ ਮਿਲਦੀ ਰੋਜ਼, ਐਵਰੀ ਡੇ, ਹਰ ਰੋਜ਼ ਦਿਹਾੜੀ ਨਹੀਂ ਮਿਲਦੀ?
नहीं जी, कभी कभी मिलती है।
कभी कभी।
हाँ, अब वो यहाँ बेकारी बड़ी है इत्थै।
ਅੱਛਾ। ਜੰਮੂ ਦੇ ਵਿੱਚ ਖੜੇ ਆ, ਜੰਮੂ ਦੇ ਵਿੱਚ ਖੜੇ ਆ, ਗੰਗਿਆਲ ਚੌਂਕ ਦੇ ਵਿੱਚ ਖੜੇ ਆ ਔਰ ਲੇਬਰ ਚੌਂਕ ਦੇ ਵਿੱਚ ਖੜੇ ਆ। ਲੇਬਰ ਚੌਂਕ ਦੀਆਂ ਤਸਵੀਰਾਂ ਵੇਖ ਸਕਦੇ ਹੋ ਕਿ ਜਦੋਂ ਅਸੀਂ ਇੱਥੇ ਪਹੁੰਚੇ ਆ ਤਾਂ ਜਿੰਨੇ ਵੀ ਲੇਬਰ ਵਾਲੇ, ਮਜ਼ਦੂਰੀ ਵਾਲੇ ਨੇ, ਸਾਰੇ ਇੱਥੇ ਹੁੰਮ ਹੁਮਾ ਕੇ ਸਾਡੇ ਕੋਲ ਪਹੁੰਚ ਗਏ ਕਿ ਸਾਡੀ ਫਰਿਆਦ ਜਿਹੜੀ ਆ ਉਹ ਸਰਕਾਰਾਂ ਤੱਕ ਪਹੁੰਚਾਈ ਜਾਵੇ ਔਰ ਇੰਡਸਟਰੀਆਂ ਜਿਹੜੀਆਂ ਵੱਧ ਤੋਂ ਵੱਧ ਕੀਤੀਆਂ ਜਾਣ। ਜੇ ਇੰਡਸਟਰੀਆਂ ਵਧਣਗੀਆਂ ਤਾਂ ਇਸੇ ਨਾਲ ਹੀ ਕਾਰੋਬਾਰ ਵਧੇਗਾ। ਔਰ ਜੇ ਗੱਲ ਕਰੀਏ ਤਾਂ ਜੇ ਪੰਜਾਬ ਦੇ ਹਾਲਾਤ ਇਸ ਤਰ੍ਹਾਂ, ਤੇ ਅੱਜ ਤੁਹਾਨੂੰ J&K ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਜੰਮੂ ਦੇ ਵਿੱਚ ਖੜੇ ਹਾਂ ਆਪਾਂ ਔਰ ਜੰਮੂ ਦੇ ਵਿੱਚ ਇਹ ਤਸਵੀਰਾਂ ਜਿਹੜੀਆਂ ਤੁਸੀਂ ਸਾਹਮਣੇ ਵੇਖ ਰਹੇ ਹੋ ਕਿ ਲੇਬਰ ਜਿਹੜੀ ਆ, 9:30 ਦਾ ਟਾਈਮ ਹੋ ਗਿਆ, ਅਜੇ ਤੱਕ ਲੇਬਰ ਇੱਥੇ ਆ ਔਰ ਕਦੋਂ ਤੱਕ ਲੇਬਰ ਕੰਮਾਂ ਤੇ ਜਾਣੀ ਆ ਔਰ ਕੌਣ ਲੈਣ ਆਵੇਗਾ ਤਾਂ ਕਿੱਥੇ ਜਾਣਗੇ? ਹਰ ਜਗ੍ਹਾ ਭਾਰਤ ਦੇਸ਼ ਦੇ ਵਿੱਚ ਲੇਬਰ ਨੂੰ ਮੰਦਹਾਲੀ ਪਈ ਹੋਈ ਆ, ਕੰਮ ਜਿਹੜਾ ਹੈ ਉਹ ਬਹੁਤ ਘੱਟ ਹੈ ਔਰ ਇੰਡਸਟਰੀ ਏਰੀਆ ਜਿਹੜਾ ਵੱਧ ਤੋਂ ਵੱਧ ਹੋਣਾ ਚਾਹੀਦਾ ਹੈ ਔਰ ਹਰ ਸ਼ਹਿਰ ਦੇ ਵਿੱਚ ਇੱਕ ਦੋ ਇੰਡਸਟਰੀਆਂ ਹੋਣੀਆਂ ਚਾਹੀਦੀਆਂ। ਤੁਸੀਂ ਵੇਖਿਆ ਕਿ ਕੁਝ ਗੁਰਦਾਸਪੁਰ ਤੋਂ ਆ ਕੇ ਵੀ ਇੱਥੇ ਲੋਕ ਰਹਿ ਰਹੇ ਨੇ, ਕੁਝ ਪੰਜਾਬ ਦੇ ਹੋਰ ਕੋਨਿਆਂ ਤੋਂ ਵੀ ਆ ਕੇ ਰਹਿ ਰਹੇ ਨੇ।
ਲੰਬੇ ਸਮੇਂ ਤੋਂ ਇੱਥੇ ਰਹਿ ਰਹੇ ਆ, ਲੇਕਿਨ ਕੰਮ ਦੀ ਫੇਰ ਇੱਥੇ ਇਹੀ ਮੰਦਹਾਲੀ ਆ ਕਿ ਕੰਮ ਨਹੀਂ ਮਿਲ ਰਿਹਾ। ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਜੰਮੂ ਦੇ ਵਿਖਾ ਰਹੇ ਆ ਔਰ ਜੰਮੂ ਜਿਹੜਾ ਵਾ, ਜੰਮੂ ਦਾ ਗੰਗਿਆਲ ਚੌਂਕ ਦੇ ਵਿੱਚ ਖੜੇ ਆ ਆਪਾਂ ਔਰ ਜਗ੍ਹਾ ਜਗ੍ਹਾ ਤੋਂ ਆਏ ਲੋਕ ਜਿਹੜੇ ਆ ਇੱਥੇ ਕੰਮ ਦੀ ਭਾਲ ਦੇ ਵਿੱਚ ਨੇ ਔਰ ਕੰਮ ਜਿਹੜਾ ਉਹ ਕਿੱਥੋਂ ਮਿਲੇਗਾ? ਡਿਜੀਟਲ ਇੰਡੀਆ, ਡਿਜੀਟਲ ਇੰਡੀਆ, ਇਹੀ ਆਵਾਜ਼ ਹੈ, ਲੇਕਿਨ ਡਿਜੀਟਲ ਇੰਡੀਆ ਦੇ ਵਿੱਚ ਰੁਜ਼ਗਾਰ ਜ਼ਰੂਰੀ ਹੈ। ਰੁਜ਼ਗਾਰ ਕਿਉਂ ਨਹੀਂ ਮਿਲ ਰਿਹਾ ਔਰ ਇੰਡਸਟਰੀਆਂ ਜਿਹੜੀਆਂ ਉਹ ਵੱਧ ਤੋਂ ਵੱਧ ਕਿਉਂ ਨਹੀਂ ਕੀਤੀਆਂ ਜਾ ਰਹੀਆਂ? ਔਰ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਆਮ ਸੈਂਟਰ ਸਰਕਾਰਾਂ ਤੱਕ ਪਹੁੰਚ ਸਕਣ, ਜਿਨ੍ਹਾਂ ਦੇ ਨਾਲ ਇੰਡਸਟਰੀ ਨੂੰ ਜਿਹੜਾ ਬੜਾਵਾ ਦਿੱਤਾ ਜਾਵੇ, ਜਿਸ ਨਾਲ ਮਜ਼ਦੂਰ ਲੇਬਰ ਤਬਕੇ ਨੂੰ ਕੰਮ ਮਿਲ ਸਕੇ। ਔਰ ਇਹ ਤਸਵੀਰਾਂ ਜਿਹੜੀਆਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।